ਦੋਸਤੋ, ਅੱਜ ਅਸੀਂ ਇੱਕ ਅਹਿਮ ਮੁੱਦਾ ਲੈ ਕੇ ਹਾਜ਼ਰ ਹਾਂ ਜੋ ਸਾਡੀ ਅਣਖ ਅਤੇ ਵਿਰਾਸਤ ਨਾਲ ਜੁੜਿਆ ਹੋਇਆ ਹੈ। ਦੇਸ਼ ਦੇ ਜਿਨ੍ਹਾਂ ਸੂਰਮਿਆਂ ਨੇ ਦੇਸ਼ ਨੂੰ ਆਜ਼ਾਦ ਕਰਵਾਇਆ, ਅੱਜ ਉਹਨਾਂ ਦੇ ਵਾਰਸੀ ਧਰਨਾ ਦੇਣ ਲਈ ਮਜਬੂਰ ਹੋ ਰਹੇ ਨੇ। ਛੱਬੀ ਜਨਵਰੀ ਦੇ ਪ੍ਰੋਗਰਾਮਾਂ ਦਾ ਬਾਈਕਾਟ ਕਰਨ ਦੀਆਂ ਤਿਆਰੀਆਂ ਕਰ ਰਹੇ ਨੇ ਤੇ ਇਹ ਇੱਕ ਸੰਵੇਦਨਸ਼ੀਲ ਮੁੱਦਾ ਹੈਗਾ ਕਿ ਜੇ ਦੇਸ਼ ਭਗਤਾਂ ਦੇ ਜਾਂ ਦੇਸ਼ ਭਗਤਾਂ ਦੇ ਵਾਰਸੀ ਧਰਨਿਆਂ ਲਈ ਜਾਂ ਆਪਣੇ ਹੱਕਾਂ ਮੰਗਾਂ ਲਈ ਸੰਘਰਸ਼ ਕਰਨਗੇ, ਤਾਂ ਫਿਰ ਸਰਕਾਰਾਂ ਜਿਹੜੀਆਂ ਦੇਸ਼ ਭਗਤਾਂ ਦੇ ਨਾਂ ਤੇ ਬਣੀਆਂ ਹੋਈਆਂ ਨੇ, ਉਹ ਕੀ ਕਰ ਰਹੀਆਂ ਨੇ? ਸੋ ਅੱਜ ਸਾਡੇ ਨਾਲ ਜੁੜੇ ਨੇ ਹਰਿੰਦਰਪਾਲ ਸਿੰਘ ਖਾਲਸਾ ਜੀ। ਖਾਲਸਾ ਜੀ, ਤੁਹਾਡਾ ਇਸ ਪ੍ਰੋਗਰਾਮ 'ਚ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਦੋਸਤੋ, ਤੁਸੀਂ ਦੇਖ ਰਹੇ ਹੋ Sangrurnama ਤੇ ਮੈਂ ਹਾਂ ਤੁਹਾਡਾ ਦੋਸਤ ਸੁਖਵਿੰਦਰ ਸਿੰਘ ਬਾਵਾ। ਅੱਜ ਗੱਲ ਕਰਾਂਗੇ ਘੁਲਾਟੀਆਂ ਦੇ ਵਾਰਸਾਂ ਨਾਲ, ਜਿਨ੍ਹਾਂ ਵੱਲੋਂ ਸੰਘਰਸ਼ ਦੀ ਤਿਆਰੀ ਆਰੰਭ ਦਿੱਤੀ ਗਈ ਹੈ। ਛੱਬੀ ਜਨਵਰੀ ਦਾ ਅਹਿਮ ਦਿਹਾੜਾ ਜਿਹੜਾ ਗਣਤੰਤਰ ਦਿਵਸ ਆ ਰਿਹਾ ਹੈਗਾ ਤੇ ਜਿਨ੍ਹਾਂ ਮਹਾਨ ਯੋਧਿਆਂ ਨੇ ਦੇਸ਼ ਨੂੰ ਗਣਤੰਤਰ ਦਿੱਤਾ, ਉਹੀ ਉਹਨਾਂ ਦੇ ਵਾਰਸੀ ਅੱਜ ਦੇਸ਼ ਦੇ ਸਰਕਾਰੀ ਸਨਮਾਨਾਂ ਦਾ ਬਾਈਕਾਟ ਕਰ ਰਹੇ ਨੇ। ਤਾਂ ਖਾਲਸਾ ਜੀ, ਛੱਬੀ ਜਨਵਰੀ ਦਾ ਦਿਹਾੜਾ ਦੇਸ਼ ਨੂੰ ਗਣਤੰਤਰ ਦਿਵਸ ਦੇ ਦਿਹਾੜੇ ਵਜੋਂ ਮਨਾਇਆ ਜਾਂਦਾ ਹੈਗਾ ਤੇ ਜਿਨ੍ਹਾਂ ਵਾਰਸਾਂ ਨੇ, ਜਿਨ੍ਹਾਂ ਆਜ਼ਾਦੀ ਘੁਲਾਟੀਆਂ ਨੇ ਦੇਸ਼ ਨੂੰ ਗਣਤੰਤਰ ਦਿੱਤਾ ਤੇ ਅੱਜ ਉਹਨਾਂ ਦੇ ਵਾਰਸੀ ਸਰਕਾਰੀ ਸਨਮਾਨਾਂ ਦਾ ਬਾਈਕਾਟ ਕਰਨ ਦੀ ਗੱਲ ਕਰਦੇ ਨੇ, ਤਾਂ ਤੁਸੀਂ ਇੱਕ ਵਾਰਸ ਹੋਣ ਦੇ ਨਾਤੇ, ਤੁਸੀਂ ਐਸੋਸੀਏਸ਼ਨ ਦੇ ਪ੍ਰਧਾਨ ਹੋਣ ਦੇ ਨਾਤੇ ਕੀ ਸੋਚਦੇ ਹੋ ਕਿ ਜਦੋਂ ਤੁਸੀਂ ਸਰਕਾਰੀ ਸਨਮਾਨ ਸਮਾਰੋਹ ਤੋਂ ਬਾਈਕਾਟ ਕਰਕੇ ਉੱਠੋਗੇ ਤਾਂ ਇੱਕ ਫਰੀਡਮ ਫਾਈਟਰ ਦੇ ਦਿਲ ਤੇ ਕੀ ਬੀਤਦੀ ਹੈ?
ਦੇਖੋ, ਸਾਡਾ ਕੋਈ ਇਹ ਮਨੋਰਥ ਨਹੀਂ ਸੀਗਾ ਵੀ ਅਸੀਂ ਬਾਈਕਾਟ ਕਰੀਏ, ਪਰ ਲੇਕਿਨ ਗੱਲ ਇਹ ਹੈ ਵੀ ਆਪਣੇ ਸਾਡੇ ਭਗਤ ਸਿੰਘ ਦੇ ਪਿੰਡ ਤੋਂ, ਉਹਦੇ ਘਰ ਤੋਂ ਮਿੱਟੀ ਚੱਕ ਕੇ ਬਣੀ ਸਰਕਾਰ, ਜਿਹਨੂੰ ਚਾਰ ਸਾਲ ਹੋ ਗਏ, ਉਹ ਦੇਸ਼ ਭਗਤਾਂ ਦੀ ਗੱਲ ਕਰਦੀ ਹੈ ਤੇ ਉਹਨਾਂ ਨੇ ਗਿਆਰਾਂ ਵਾਰੀ ਸਾਡੀ ਫਰੀਡਮ ਫਾਈਟਰ ਉਤਰਾਧਿਕਾਰੀ ਸੰਸਥਾ ਰਜਿਸਟਰ ਇੱਕ ਸੌ ਛਿਆਨਵੇਂ ਨੂੰ ਦਸ ਗਿਆਰਾਂ ਵਾਰੀ ਲੈਟਰ ਦੇ ਕੇ ਚੰਡੀਗੜ੍ਹ ਬੁਲਾ ਕੇ ਸਾਨੂੰ ਅਟੈਂਡ ਹੀ ਨਹੀਂ ਕੀਤਾ ਤੇ ਮੁੱਖ ਮੰਤਰੀ ਲਈ ਸਾਡੇ ਲਈ ਨਾਲ ਗੱਲ ਕਰਨ ਦਾ ਟਾਈਮ ਨਹੀਂ, ਤੇ ਸਾਡੇ ਨਾਂ ਤੇ ਸਿਆਸਤਾਂ ਕਿਉਂ ਕਰਦੇ ਨੇ? ਸਭ ਤੋਂ ਵੱਡੀ ਗੱਲ ਇਹ ਹੈ ਵੀ ਅਠੱਤਰ ਸਾਲ ਹੋ ਗਏ ਨੇ ਸਾਡੇ ਦੇਸ਼ ਆਜ਼ਾਦ ਹੋਇਆਂ ਨੂੰ, ਗਣਤੰਤਰ ਦਿਵਸ ਹੈ ਤੇ ਸੰਵਿਧਾਨ ਲਾਗੂ ਹੋਇਆ ਹੈ, ਪਰ ਮੈਨੂੰ ਸਮਝ ਨਹੀਂ ਆਉਂਦੀ ਇਹ ਸੰਵਿਧਾਨ ਨੂੰ ਮੰਨਦੇ ਕਿਉਂ ਨਹੀਂ? ਇਹ ਸਿਰਫ ਨੌ ਦੇ ਸੰਵਿਧਾਨ ਨੇ ਸਾਡੇ ਲਈ ਪਚਾਸੀ ਪਰਸੈਂਟ ਸਾਡੇ ਪੰਜਾਬ ਦੇ ਜਿਹੜੇ ਨੌਜਵਾਨ ਸੀਗੇ, ਉਹਨਾਂ ਨੇ, ਸਾਡੇ ਬਜ਼ੁਰਗ ਨੇ, ਜੇ ਮੇਰੇ ਪਿਤਾ ਜੀ ਸੁਭਾਸ਼ ਚੰਦਰ ਬੋਸ ਨਾਲ ਸਰਦਾਰ ਰਾਜਜੀਤ ਸਿੰਘ ਸੰਗਤਪੁਰ ਤੋਂ ਸਨ, ਉਹਨਾਂ ਦੇ ਸਾਥੀਆਂ ਨੇ ਆਪਣੀ ਜਾਨਾਂ ਵਾਰ ਕੇ, ਆਪਣੀ ਜਵਾਨੀ ਵਾਰ ਕੇ ਦੇਸ਼ ਨੂੰ ਆਜ਼ਾਦ ਕਰਵਾਇਆ, ਪਰ ਇਹਨਾਂ ਨੇ ਤੇ ਮੌਜੂਦ ਸਰ ਸਿਰ ਤੇ ਜੂੰ ਨਹੀਂ ਸਰਕੀ। ਅੱਜ ਤੱਕ ਉਹਨਾਂ ਨੂੰ ਬੁਲਾ ਕੇ ਉਹਨਾਂ ਦੇ ਪਰਿਵਾਰਾਂ ਦਾ ਕਿਤੇ ਹਾਲ ਤੱਕ ਨਹੀਂ ਪੁੱਛਿਆ। ਤੇ ਸਿਆਸਤਾਂ ਸਾਡੇ ਨਾਲ ਤੋਂ ਬਹੁਤ ਹੁੰਦੀਆਂ ਨੇਗੀਆਂ। ਜੇ ਪਚਾਸੀ ਪਰਸੈਂਟ ਕੁਰਬਾਨੀਆਂ ਨੇ, ਘੱਟੋ ਘੱਟ ਪਚਾਸੀ ਪਰਸੈਂਟ ਪਰਿਵਾਰਾਂ ਨੂੰ ਤਾਂ ਅਟੈਂਡ ਕਰ ਲੈਣ ਇਹ।
ਦੋ ਪਰਸੈਂਟ ਲੋਕ ਸੀਗੇ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ 'ਚ ਹਿੱਸਾ ਪਾਇਆ, ਪਰ ਅਠਾਨਵੇਂ ਪਰਸੈਂਟ ਉਹ ਸੀ ਜਿਹੜੇ ਅੰਗਰੇਜ਼ਾਂ ਦੇ ਚਮਚੇ ਸੀਗੇ। ਅੱਜ ਉਹ ਰਾਜ ਕਰ ਰਹੇ ਨੇ ਤੇ ਸਾਡੇ ਪਰਿਵਾਰ ਦੋ ਵਕਤ ਦੀ ਰੋਟੀ ਲਈ ਸੰਘਰਸ਼ ਕਰ ਰਹੇ ਨੇਗੇ। ਇਸ ਕਰਕੇ ਸਾਨੂੰ ਪੰਦਰਾਂ ਅਗਸਤ ਤੋਂ ਅਸੀਂ ਸੰਘਰਸ਼ ਛੇੜਾਂਗੇ। ਸੰਗਰੂਰ ਜ਼ਿਲ੍ਹਾ ਜਿਹੜਾ ਹੈਗਾ, ਸਾਡੇ ਇੱਥੇ ਮੁੱਖ ਮੰਤਰੀ ਵੀ ਉਰੇ ਦਾ ਹੈ, ਖਜ਼ਾਨਾ ਮੰਤਰੀ ਵੀ ਉਰੇ ਦਾ ਹੈ, ਮਾਈਨਿੰਗ ਮੰਤਰੀ ਵੀ ਉਰੇ ਦਾ ਹੈ, ਸਾਡਾ ਜਿਹੜਾ ਪ- ਪਾਰਟੀ ਦਾ ਪ੍ਰਧਾਨ ਹੈ ਅਮਨ ਅਰੋੜਾ, ਉਹ ਵੀ ਇਸੇ ਜ਼ਿਲ੍ਹੇ ਦਾ ਹੈ। ਅਸੀਂ ਇਸੇ ਕਰਕੇ ਜ਼ਿਲ੍ਹਾ ਚੁਣਿਆ ਹੈਗਾ ਤੇ ਜਿਹੜੇ ਸੰਘਰਸ਼ ਸਾਡਾ ਚੱਲਦਾ, ਕਦੋਂ ਵੀ ਚੱਲਿਆ ਤੇ ਸੰਗਰੂਰ ਜ਼ਿਲ੍ਹੇ 'ਚ ਹੀ ਚੱਲਿਆ ਤੇ ਆਪਣੇ ਹੱਕ ਲੈ ਕੇ ਹਟੇਗਾ। ਅਸੀਂ ਇਸੇ ਕਰਕੇ ਕਹਿ ਰਹੇ ਹਾਂ ਸਰਕਾਰ ਨੂੰ, ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ, ਸਾਨੂੰ ਬਹੁਤ ਆਸਾਂ ਸਨ ਇਹਨਾਂ ਤੇ। ਜਦੋਂ ਇਹ ਬਦਲਾਅ ਆਇਆ ਹੈਗਾ ਵੀ ਸਰ- ਸਰਕਾਰ ਬਦਲੀ ਹੈ, ਅਸੀਂ ਚਾਹੁੰਦੇ ਸੀਗੇ ਵੀ ਜਦੋਂ ਇਹ ਆ ਗਏ ਤੇ ਫਿਰ ਇਹਨਾਂ ਨੇ ਸੌ ਵੀ ਸਾਡੇ ਉਹਦੇ ਭਗਤ ਸਿੰਘ ਦੇ ਪਿੰਡੋਂ ਚੱਕੀ ਤੇ ਬਹੁਤ ਵਧੀਆ ਗੱਲ ਸੀ। ਸਾਨੂੰ ਆ ਮਾਣ ਸੀਗਾ ਵੀ ਸਾਡੀਆਂ ਜੋ ਤਕਲੀਫਾਂ ਨੇ, ਸਾਡੇ ਬੱਚੇ ਨੇ ਉਹ ਰੁਜ਼ਗਾਰ ਤੇ ਲੱਗਣਗੇ ਤੇ ਸਾਡੇ ਜਿਹੜੇ ਬੱਚੇ ਨੇਗੇ ਉਹਨਾਂ ਨੂੰ ਦੋ ਵਕਤ ਦੀ ਰੋਟੀ ਮਿਲੂਗੀ। ਸਾਡੇ ਕਈ ਪਰਿਵਾਰ ਐਸੇ ਜਿਨ੍ਹਾਂ ਦੀ ਛੱਤ ਨਹੀਂ, ਉਹਨਾਂ ਨੂੰ ਛੱਤ ਮਿਲੂਗੀ। ਪਰ ਨਾ ਤਾਂ ਸੈਂਟਰ ਸਰਕਾਰ ਨੇ ਅੱਜ ਤੱਕ ਸਾਨੂੰ ਕਿਸੇ ਪੁੱਛਿਆ, ਨਾ ਹੀ ਪੰਜਾਬ ਸਰਕਾਰ ਨੇ ਇਹ ਚਾਰ ਸਾਲਾਂ 'ਚ ਸਾਡੀ ਗੱਲ ਸੁਣੀ ਹੈ। ਅਸੀਂ ਹੈਰਾਨ ਇਸ ਗੱਲ ਤੇ ਆ ਵੀ ਸਾਡੇ ਸਿਆਸਤ ਸਾਡੇ ਨਾਂ ਤੇ ਕਿਉਂ ਹੁੰਦੀ ਹੈ? ਐਸਜੀਪੀਸੀ ਹੈ, ਉਹ ਕਹਿੰਦੀ ਵੀ ਸਾਡੀ ਸਿੱਖਾਂ ਦੀ ਇੱਕ ਸਮੋ- ਸਰਮੌਰ ਸੰਸਥਾ ਹੈ ਕਿ ਅੱਜ ਤੱਕ ਕਿਸੇ ਆਜ਼ਾਦੀ ਘੁਲਾਟੀਏ ਨੂੰ ਸ- ਅੰਮ੍ਰਿਤਸਰ ਸਾਹਿਬ ਗਏ, ਅਕਾਲ ਤਖਤ ਦੇ ਇੱਕ ਸਰੋਪਾ ਤੱਕ ਨਹੀਂ ਇਹਨਾਂ ਨੇ ਦਿੱਤਾ। ਕਮਰਾ ਲੈਣਾ, ਉਹ ਵੀ ਸਾਨੂੰ ਕਿਸੇ ਸਿਫਾਰਸ਼ ਕਰਾ ਕੇ ਮਿਲਦਾ ਹੈ। ਸਾਡਾ ਨਾਂ ਕਿਉਂ ਵੇਚਿਆ ਜਾਂਦਾ? ਸਾਨੂੰ ਕੋਈ ਇਤਰਾਜ਼ ਨਹੀਂ। ਇਹ ਕਹਿਣ ਵੀ ਅਸੀਂ ਠੱਗੀਆਂ ਮਾਰਦੇ ਹਾਂ, ਚੋਰੀਆਂ ਕਰਦੇ ਹਾਂ, ਸਾਡੀ ਅਸੀਂ ਵੋਟਾਂ ਲੈ ਕੇ ਜਿੱਤੇ, ਸਾਨੂੰ ਕੋਈ ਇਤਰਾਜ਼ ਨਹੀਂਗਾ। ਸ਼ਰਾਬਾਂ ਭੁੱਕੀਆਂ ਵੰਡ ਕੇ ਬਣੇ ਅਹ ਮੰਤਰੀ, ਉਹ ਸਾਨੂੰ ਦੱਸਣਗੇ ਵੀ ਦੇਸ਼ ਕਿਵੇਂ ਆਜ਼ਾਦ ਹੋਇਆ ਸੀ? ਸਾਡੀਆਂ ਮਜਬੂਰੀਆਂ ਨੂੰ ਸਾਡੇ ਇਹਨੇ ਨਹੀਂ ਸਮਝਿਆ ਹੈਗਾ। ਅੱਜ ਇੱਕ ਐਮਐਲਏ ਜਿੱਤ ਜਾਂਦਾ, ਉਹਨੂੰ ਗੱਡੀ ਵੀ ਮਿਲਦੀ ਹੈ, ਉਹਨੂੰ ਨੌਕਰ ਚਾਕਰ ਵੀ ਮਿਲ ਜਾਂਦੇ ਨੇ, ਉਹਨੂੰ ਕੋਠੀ ਵੀ ਮਿਲ ਜਾਂਦੀ ਹੈ। ਜਿਹੜੇ ਫਰੀਡਮ ਫਾਈਟਰ ਨੇ, ਅੱਜ ਪਚਾਨਵੇਂ ਸਾਲ ਦੇ ਅਮ, ਤੋਂ ਉੱਪਰ ਉੱਪਰ ਨੇ ਜਿਹੜੇ ਹੈਗੇ ਨੇ ਫਰੀਡਮ ਫਾਈਟਰ, ਮੇਰਾ ਅਠਾਰਾਂ ਵੀਹ ਬੱਚੇ ਸਿਰਫ ਜਿਉਂਦੇ ਨੇ ਪੰਜਾਬ 'ਚ। ਇੱਕ ਦਿਨ ਵੀ ਇਹਨਾਂ ਮੰਤਰੀ ਨੇ ਜਾ ਕੇ ਉਹਨਾਂ ਦੇ ਘਰੇ ਗੇੜਾ ਮਾਰਿਆ, ਪੁੱਛਿਆ ਵੀ ਤੁਹਾਡਾ ਹਾਲ ਕੀ ਹੈ, ਤੁਹਾਡੇ ਦੋ ਵਕਤ ਦੀ ਰੋਟੀ ਕਿਵੇਂ ਪੱਕਦੀ ਹੈ, ਤੁਹਾਡਾ ਦਵਾਈ ਦਾ ਇਲਾਜ ਕੌਣ ਕਰਦਾ? ਇਹ ਦੁੱਖ ਦੇ ਮਾਰੇ ਸਾਨੂੰ ਇਹ ਸੰਘਰਸ਼ ਕਰਨਾ ਪਿਆ।
ਅਸਲ ਤੁਸੀਂ ਗੱਲ ਕੀਤੀ ਆ ਵੀ ਪੰਦਰਾਂ ਜਨਵਰੀ ਤੋਂ ਤੁਸੀਂ ਧਰਨੇ ਤੇ ਬੈਠ ਰਹੇ ਹੋ, ਕੀ ਤੁਹਾਨੂੰ ਲੱਗਦਾ ਵੀ ਜਿਹੜੀ ਸਰਕਾਰ ਸਰਕਾਰੀ ਹਕੂਮਤ ਦੀ ਜ਼ਮੀਰ ਤੁਹਾਡੇ ਧਰਨੇ ਨਾਲ ਜਾਗ ਜੂਗੀ?
ਦੇਖੋ ਜੀ, ਸਾਡਾ ਮਕਸਦ ਇਹ ਨਹੀਂ ਵੀ ਸਰਕਾਰ ਕੁਛ ਦਊਗੀ ਸਾਨੂੰ, ਅਸੀਂ ਨਹੀਂ ਆਸ ਰੱਖਦੇ ਇਹਨਾਂ ਤੋਂ। ਸਾਡਾ ਮਕਸਦ ਇਹ ਹੈ ਵੀ ਸਾਡੇ ਨਾਲ ਤੇ ਸਿਆਸਤਾਂ ਨਾ ਕਰਨ। ਲੋਕਾਂ ਨੂੰ ਦੱਸਣਾ ਚਾਹੁੰਦੇ ਆ ਵੀ ਪਬਲਿਕ ਵਾਲਿਓ, ਇਹ ਲੋਕ ਸਿਰਫ ਸਾਡੇ ਨਾਲ ਤੇ ਸਿਆਸਤਾਂ ਕਰਦੇ ਨੇ, ਇਹਨਾਂ ਦੀ ਦੇਸ਼ ਭਗਤਾਂ ਪ੍ਰਤੀ ਕੋਈ ਸੋਚ ਨਹੀਂ ਹੈਗੀ। ਇਹ ਸਿਰਫ ਦੇਸ਼ ਭਗਤਾਂ ਦਾ ਨਾਂ ਵੇਚਦੇ ਨੇ। ਇਹਨਾਂ ਦੀ ਜਿਹੜੀ ਸੋਚ ਹੈ, ਇਹ ਸਿਰਫ ਆਪਣੇ ਘਰਾਂ ਦੇ ਢਿੱਡ ਭਰਨ ਦੀ, ਆਪਣੇ ਪਰਿਵਾਰਾਂ ਨੂੰ ਅਹ, ਰੁਜ਼ਗਾਰ ਦੇਣ ਦੀ, ਆਪਣੇ ਪਰਿਵਾਰਾਂ ਦੇ ਹੀ ਪੈਸੇ ਇਕੱਠੇ ਕਰਨ ਦੀ ਇਹਨਾਂ ਨੀਤੀਆਂ ਨੇ। ਸਾਡੇ ਨਾਂ ਤੇ ਸਿਆਸਤਾਂ ਨਾ ਕਰਨ, ਸਾਡਾ ਮਕਸਦ ਮੇਨ ਇਹੀ ਹੋਏਗਾ ਇਸ 'ਚ।
ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਤੁਹਾਨੂੰ ਚਾਰ ਸਾਲ ਤੋਂ ਸਰਕਾਰ ਵੱਲੋਂ ਜਿਹੜੇ ਨੇ ਤੁਹਾਨੂੰ ਮੀਟਿੰਗਾਂ ਦੇ ਵਾਅਦੇ ਕੀਤੇ ਜਾਂਦੇ ਰਹੇ ਨੇ, ਪਰ ਲਾਰਿਆਂ 'ਚ ਹੀ ਰਹਿ ਗਏ, ਕੋਈ ਮੀਟਿੰਗ ਸ਼ਾਇਦ ਤੁਸੀਂ ਕਹਿ ਰਹੇ ਹੋ ਵੀ ਨਹੀਂ ਹੋਈ, ਤਾਂ ਕੀ ਲੱਗਦਾ ਤੁਹਾਨੂੰ ਵੀ ਤੁਹਾਡੇ ਇਸ ਧਰਨੇ ਤੋਂ ਬਾਅਦ ਸਰਕਾਰ ਤੁਹਾਨੂੰ ਮੀਟਿੰਗ ਲਈ ਕਾਲ ਕਰੇਗੀ?
ਦੇਖੋ, ਊਧਮ ਸਿੰਘ ਦੇ ਬੁੱਤ ਤੇ ਕਿਹਾ ਸੀ, ਇਹਨਾਂ ਨੇ ਸਾਡਾ ਧਰਨਾ ਸੰਘਰਸ਼ ਸੀਗਾ, ਉੱਥੇ ਅਸੀਂ ਕਿਹਾ ਸੀ, ਇਹਨਾਂ ਨੇ ਸਾਨੂੰ ਐਸਡੀਐਮ ਨੇ ਮਿਲ ਕੇ ਸਾਨੂੰ ਟਾਈਮ ਦਿੱਤਾ ਵੀ ਭਾਈ ਫਲਾਣੇ ਦਿਨ ਅਸੀਂ ਆਵਾਂਗੇ। ਅਸੀਂ ਅਮਨ ਅਰੋੜਾ ਦੇ ਘਰ ਨੂੰ ਜਾਣਾ ਸੀ, ਕਹਿੰਦੇ ਨਾ ਜਾਇਓ। ਅਮਨ ਅਰੋੜਾ ਜੀ ਮਿਲ ਖੁਦ ਮਿਲੇ ਸੀਗੇ ਵੀ ਮੈਂ ਤੁਹਾਡੀ ਕਦਰ ਕਰਦਾ, ਮੈਂ ਤੁਹਾਨੂੰ ਅਗਲੇ ਹਫ਼ਤੇ ਦਸ ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਮੀਟਿੰਗ ਲੈ ਕੇ ਤੁਹਾਡੀਆਂ ਜਿਹੜੀਆਂ ਹੱਕੀ ਮੰਗਾਂ ਨੇ ਉਹਨਾਂ ਤੋਂ ਲਾਗੂ ਕਰਾਵਾਂਗਾ, ਤੇ ਬੈਠ ਕੇ ਸੀਐਮ ਨਾਲ ਮੀਟਿੰਗ ਕਰਾਉਣ ਦਾ ਵਾਅਦਾ ਕੀਤਾ ਸੀ। ਪਰ ਜਦੋਂ ਉਹਨਾਂ ਦਾ ਕੰਮ ਮਕਸਦ ਨਿਕਲ ਗਿਆ, ਉਹ ਖਤਮ ਹੋ ਗਿਆ। ਉਸ ਤੋਂ ਬਾਅਦ ਲੁਧਿਆਣਾ ਜਿਮਨੀ ਚੋਣ ਹੋਈ, ਉੱਥੇ ਜਿਹੜਾ ਇਸ ਟਾਈਮ ਐਮਐਲਏ ਜਿੱਤਿਆ ਤੇ ਮੰਤਰੀ ਬਣੇ ਹੋਏ ਨੇ, ਉਹਨਾਂ ਦਾ ਇਹੀ ਵਾਅਦਾ ਸੀਗਾ ਵੀ ਅਸੀਂ ਤੁਹਾਡੀ ਇਲੈਕਸ਼ਨ ਤੋਂ ਬਾਅਦ ਨਾਲ ਦੀ ਨਾਲ ਹੀ ਮੀਟਿੰਗ ਕਰਾਵਾਂਗੇ, ਉਹ ਮੁੱਕਰ ਗਏ। ਉਦੋਂ ਬਾਅਦ ਤਰਨ ਤਾਰਨ ਮੁੱਖ ਮੰਤਰੀ ਨੇ ਟਾਈਮ ਦਿੱਤਾ ਵੀ ਦੋ ਵਜੇ ਤੁਹਾਡੀ ਫਰੀਡਮ ਫਾਈਟਰ ਜਥੇਬੰਦੀ ਦੀ ਮੀਟਿੰਗ ਰੱਖਾਂਗੇ ਸੀ, ਤੇ ਨਾਲ ਛੇ ਵਜੇ ਤੱਕ ਉਡੀਕ ਕੇ ਅਸੀਂ ਉੱਥੋਂ ਬਾਅਦ ਉਹਦੇ ਦਫ਼ਤਰ ਦੇ ਵਿੱਚੋਂ ਵਾਪਸ ਆਏ, ਕਿਸੇ ਨੇ ਪੁੱਛਿਆ ਤੱਕ ਨਹੀਂ। ਤੇ ਇਹ ਹਾਲਤ ਨੇ ਵੀ ਸਾਨੂੰ ਘੱਟੋ ਘੱਟ ਜ਼ਲੀਲ ਨਾ ਕੀਤਾ ਜਾਵੇ ਤੇ ਬੁਲਾ ਕੇ ਸਾਨੂੰ, ਇਹ ਤਾਂ ਸਾਡਾ ਮਨ ਲੱਗਦਾ ਵੀ ਬੁਲਾ ਕੇ ਪਹਿਲਾਂ ਚੰਡੀਗੜ੍ਹ ਅਸੀਂ ਜਾਂਦੇ ਰਹੇ ਹਾਂ, ਗੇੜੇ ਦੇ ਤੇਲ ਫੂਕ ਕੇ ਮੁੜ ਆਏ, ਕਿਉਂਕਿ ਸਾਡੇ ਜਿਹੜੇ ਪਰਿਵਾਰ ਨੇ ਉਹ ਮਿਹਨਤਕਸ਼ ਲੋਕ ਨੇ, ਦਿਹਾੜੀਆਂ ਕਰਕੇ ਮਿਹਨਤ ਕਰਕੇ ਰੋਟੀ ਖਾਣ ਵਾਲੇ ਨੇ। ਜਿਹੜੇ ਹੁਣ ਪੰਜ ਸੱਤ ਬੰਦੇ ਜਾਂਦੇ ਨੇਗੇ, ਉਹ ਦੋ ਤੇ ਪੰਜ ਸੱਤ ਹਜ਼ਾਰ ਲਾ ਕੇ ਸਾਡਾ ਤਾਂ ਨਜਾਇਜ਼ ਬੇਕਾਰ ਹੀ ਗਿਆ ਨਾ। ਇਹ ਜੇ ਨਹੀਂ ਮਿਲਿਆ ਸਾਨੂੰ ਮੈਸੇਜ ਕਰਨ ਜਾਂ ਕੋਈ ਆ ਕੇ ਗੱਲ ਦੱਸਣ ਵੀ ਭਾਈ ਫਲਾਣੇ ਟਾਈਮ ਮਿਲਾਂਗੇ, ਉਰੇ ਆਉਂਦੇ ਉਰੇ ਕਿਹੜਾ ਮਿਲ ਗਏ। ਸਾਡੇ ਫਰੀਡਮ ਫਾਈਟਰ ਮੰਤਰੀ ਪਹਿਲਾਂ ਜੌੜਾ ਮਾਜਰਾ ਸੀ, ਉਹਨਾਂ ਨੇ ਜਦੋਂ ਇੱਕ ਦੋ ਸ਼ਹਿਰਾਂ 'ਚ ਗਏ, ਉਹ ਜ਼ਰੂਰ ਇੱਕ ਦੋ ਪਰਿਵਾਰਾਂ ਦੇ ਮਿਲ ਕੇ ਆਏ ਨੇ, ਕਹਿ ਕੇ ਆਏ ਕਰਾਂਗੇ ਤੁਹਾਡਾ, ਤੁਹਾਡੇ ਨਾਲ ਸਾਥ ਖੜਾਂਗੇ, ਤੁਹਾਡਾ ਤੁਹਾਡਾ ਜਿਹੜੀਆਂ ਮੰਗਾਂ ਨੇ ਪੂਰੀਆਂ ਕਰਾਂਗੇ, ਪਰ ਉਹਨਾਂ ਦੇ ਵੱਸ ਦੀ ਗੱਲ ਨਹੀਂ ਸੀ, ਉਹਨਾਂ ਨੂੰ ਵੀ ਉਤਾਰਿਆ ਗਿਆ ਤੇ ਉਹ ਤੋਂ ਬਾਅਦ ਕੋਈ ਗੱਲਬਾਤ ਨਹੀਂ ਹੋਈ। ਇਸ ਤੋਂ ਬਾਅਦ ਮਹਿੰਦਰ ਭਗਤ ਜੀ ਬਣੇ ਨੇ। ਮਹਿੰਦਰ ਭਗਤ ਜੀ ਨੇ ਵਾਅਦਾ ਕੀਤਾ ਮੀਟਿੰਗ ਕਰਕੇ, ਮੈਂ ਜਿਸ ਜ਼ਿਲ੍ਹੇ ਜਾਊਂਗਾ ਉਹਦੇ ਸਾਰੇ ਫਰੀਡਮ ਫਾਈਟਰਾਂ ਦੇ ਪਰਿਵਾਰਾਂ ਦੇ ਘਰੇ ਆ ਕੇ ਉਹਨਾਂ ਦਾ ਹਾਲ ਚਾਲ ਦੇਖੂੰਗਾ, ਉਹਨਾਂ ਦੀਆਂ ਮੁਸ਼ਕਲਾਂ ਚੈੱਕ ਕਰੂੰਗਾ ਤੇ ਮੈਂ ਹੱਲ ਕਰੂੰਗਾ। ਪਰ ਮੈਂ ਤਾਂ ਹੈਰਾਨ ਆ, ਸਾਡਾ ਹੈੱਡ ਆਫਿਸ ਸੰਗਰੂਰ ਹੈ ਫਰੀਡਮ ਫਾਈਟਰ ਜਥੇਬੰਦੀ ਦਾ, ਇੱਥੇ ਆਏ ਨੇ, ਇੱਕ ਵਾਰੀ ਫਰੀਡਮ ਫਾਈਟਰ ਨੂੰ ਮੈਸੇਜ ਤੱਕ ਨਹੀਂ ਲੱਗਿਆ ਜ਼ਿਲ੍ਹਾ ਪ੍ਰਸ਼ਾਸਨ ਤੋਂ ਜਾਂ ਮੰਤਰੀ ਵੱਲੋਂ ਵੀ ਮੈਂ ਆ ਰਿਹਾ ਭਾਈ ਤੁਹਾਡੇ ਇਲਾਕੇ 'ਚ, ਤੁਸੀਂ ਇਕੱਠੇ ਹੋਏ ਸਾਨੂੰ ਦੁੱਖ ਤਕਲੀਫ ਦੱਸੋ। ਸਾਡੇ ਫਰੀਡਮ ਫਾਈਟਰ ਮੰਤਰੀ ਨੇ ਸਾਡੇ ਕਿਤੇ ਸਮਾਗਮ ਵਿੱਚ ਨਹੀਂ ਸ਼ਾਮਲ ਹੋਏ। ਇਹ ਸਾਡਾ ਨਾਂ ਕਿਉਂ ਵੇਚ ਰਹੇ ਨੇ? ਸਾਡਾ ਮਕਸਦ ਹੈ, ਸਾਡੇ ਨਾਂ ਤੇ ਤਿੰਨ ਸੈਕਟਰੀ ਨੇ, ਇੱਕ ਉੱਥੇ ਬੈਠੇ ਨੇ, ਪਰ ਮੈਨੂੰ ਸਮਝ ਨਹੀਂ ਆਉਂਦੀ ਖਰਚੇ ਉਹਨਾਂ ਨੂੰ ਮਿਲਦੇ, ਗੱਡੀਆਂ ਮਿਲਦੀਆਂ, ਦਫ਼ਤਰ ਖੁੱਲੇ ਨੇ, ਮੰਤਰੀ ਨੂੰ ਸਾਡੇ ਨਾਂ ਤੇ ਗੱਡੀਆਂ ਮਿਲਦੀਆਂ ਨੇਗੀਆਂ, ਫਰੀਡਮ ਫਾਈਟਰ ਦਾ ਮੰਤਰੀ ਹੈ, ਪਰ ਫਰੀਡਮ ਫਾਈਟਰ ਵਾਸਤੇ ਇਹਨਾਂ ਨੇ ਕੁਝ ਵੀ ਨਹੀਂ ਕੀਤਾ ਹੈਗਾ। ਇਹ ਅਤਕਥਨੀ ਨਹੀਂ ਹੈਗੀ। ਪਿਛਲੀ ਸਰਕਾਰ ਕਾਂਗਰਸ ਸਰਕਾਰ ਨੇ ਇੱਕ ਬੇਨਤੀ ਸੀ ਦੀ, ਉਦੋਂ ਵੀ ਅਸੀਂ ਸੰਘਰਸ਼ ਕੀਤੇ ਬਹੁਤ, ਇਹ 'ਚ ਕੋਈ ਸ਼ੱਕ ਨਹੀਂ। ਸਾਡੇ ਉਸ ਟਾਈਮ ਸਾਨੂੰ ਇੱਕ ਪਹਿਲੀ ਵਾਰ ਇੱਕ ਸਾਡੇ ਪਰਿਵਾਰਾਂ ਨੂੰ ਪੁੱਤ ਪੋਤੇ ਧੀ ਦੋਹਤਿਆਂ ਨੂੰ ਬੱਸ ਪਾਸ, ਇੱਕ ਟੋਲ ਪਲਾਜ਼ਾ ਇਹਨਾਂ ਨੇ ਫ੍ਰੀ ਕੀਤਾ ਸੀਗਾ, ਤੇ ਛੇ ਸੌ ਯੂਨਿਟ ਜਿਹੜੀ ਬਿਜਲੀ ਹੈ ਉਹਦੇ ਚ ਉਹਨਾਂ ਨੇ ਛੇ ਸੌ ਯੂਨਿਟ ਤੋਂ ਉੱਪਰ ਦੇ ਬਿੱਲ ਹੈ ਮਿਲਣਗੇ, ਉਦੋਂ ਬਾਅਦ ਪਹਿਲਾਂ ਛੇ ਸੌ ਬਿਲਕੁਲ ਹਰ ਤਰ੍ਹਾਂ ਫ੍ਰੀ ਕੀਤੇ ਨੇਗੇ। ਉਹਨਾਂ 'ਚ ਕੋਈ ਸ਼ਰਤਾਂ ਨਹੀਂ ਸੀ, ਉਹ ਵੀ ਕਹੇ ਸ਼ਰਤਾਂ ਹਟਾਉਣੀ ਚਾਹੀਦੀਆਂ। ਫਰੀਡਮ ਫਾਈਟਰ ਕੋਈ ਭੀਖ ਨਹੀਂ ਮੰਗਦੇ, ਸਨਮਾਨ ਦੇ ਤੌਰ ਤੇ ਜੇ ਕੁਝ ਦੇਣਾ ਸਾਨੂੰ ਦੇਣ, ਨਾ ਕਿ ਸਾਨੂੰ ਕਿਸੇ ਸ਼ਰਤਾਂ ਦੇ ਆਧਾਰ ਤੇ ਦੇਣ। ਇਸ ਕਰਕੇ ਸਾਡਾ ਜਿਹੜਾ ਹੁਣ ਸੰਘਰਸ਼ ਹੈ, ਸਾਡੀ ਜਥੇਬੰਦੀ ਦੀ ਮੀਟਿੰਗ ਰਾਏਕੋਟ ਹੋਈ ਸੀ ਪਿਛਲੇ ਹਫ਼ਤੇ, ਉੱਥੇ ਫੈਸਲਾ ਕੀਤਾ ਗਿਆ, ਸਾਡੀ ਤੇਈ ਜ਼ਿਲ੍ਹਿਆਂ ਦੀ ਸਾਡੀ ਜਥੇਬੰਦੀ ਚੱਲਦੀ ਹੈ, ਫਰੀਡਮ ਫਾਈਟਰ ਉਤਰਾਧਿਕਾਰੀ ਸੰਸਥਾ ਰਜਿਸਟਰਡ ਇੱਕ ਸੌ ਛਿਆਨਵੇਂ। ਉਹ ਜਥੇਬੰਦੀ ਨੇ ਫੈਸਲਾ ਕੀਤਾ ਵੀ ਨਾ ਤਾਂ ਅਸੀਂ ਸਮਾਨ ਲੈਣਾ ਕੋਈ ਉੱਥੇ, ਅਸੀਂ ਸਨਮਾਨ ਚਾਹੁੰਦੇ ਹਾਂ। ਛੱਬੀ ਜਨਵਰੀ ਨੂੰ ਸਾਡਾ ਦਿਹਾੜਾ ਹੈ, ਦੇਸ਼ ਆਜ਼ਾਦ ਕਰਾਇਆ ਸੀ, ਗਣਤੰਤਰ ਦਿਵਸ ਸਾਡਾ, ਅਸੀਂ ਉੱਥੇ ਜਾਵਾਂਗੇ, ਝੰਡੇ ਨੂੰ ਸਲਾਮੀ ਦੇਵਾਂਗੇ, ਪਰ ਅਸੀਂ ਜੇ ਕੋਈ ਸਮਾਨ ਦੇਣ ਜਾਂ ਸਨਮਾਨ ਦੇਣਗੇ, ਕੋਈ ਚੀਜ਼ ਦੇਣਗੇ, ਲੋਈਆਂ ਤੇ ਇੱਕ ਸਾਲ 'ਚ ਦੋ ਲੋਈਆਂ ਤੇ ਦੋ ਲੱਡੂਆਂ ਦੇ ਡੱਬੇ ਮਿਲਣੇ ਨੇ, ਅਸੀਂ ਦੋ ਲੋਈਆਂ ਤੇ ਲੱਡੂਆਂ ਜੋਗੇ ਨਹੀਂ ਗੇ, ਉਹ ਅਸੀਂ ਨਹੀਂ ਲਵਾਂਗੇ। ਜਿੰਨਾ ਸਾਡੇ ਨਾਲ ਮੁੱਖ ਮੰਤਰੀ ਬੈਠ ਕੇ ਸਾਡੀ ਗੱਲ ਨਹੀਂ ਸੁਣਦਾ ਤੇ ਸਾਡੇ ਨਾਲ ਬੈਠ ਕੇ ਮੀਟਿੰਗ ਨਹੀਂ ਕਰਦਾ, ਸਾਡੀ ਹੱਕੀ ਮੰਗਾਂ ਤੇ ਉਹ ਵਿਚਾਰ ਕਰਕੇ ਸਾਨੂੰ ਵਾਅਦਾ ਨਹੀਂ ਕਰਦਾ, ਓਨਾ ਚਿਰ ਅਸੀਂ ਉਹਨਾਂ ਤੋਂ ਕੋਈ ਵੀ ਚੀਜ਼ ਨਹੀਂ ਲਵਾਂਗੇ।
ਤੇ ਜੇ ਖਾਲਸਾ ਜੀ ਗੱਲ ਕਰੀਏ, ਆਪਣੀ ਮੁੱਖ ਮੰਗ ਕਿਹੜੀ ਹੈ ਜਿਹੜੀ ਸਰਕਾਰ ਅਣਗੌਲਿਆ ਕਰ ਰਹੀ ਹੈ, ਸਰਕਾਰ ਤੁਹਾਡੀ ਮੰਗ ਮੰਨਣ ਤੋਂ ਟਲ ਰਹੀ ਹੈ?
ਸਾਡੀ ਦੇਖੋ ਮੰਗ ਇਹ ਹੈ, ਸਾਡੇ ਤਾਂ ਇਹ ਕਹਿੰਦੇ ਵੀ ਦੋ ਵਕਤ ਦੀ ਰੋਟੀ ਹਰ ਫਰੀਡਮ ਫਾਈਟਰ ਪਰਿਵਾਰ ਦੇ ਬੱਚੇ ਨੂੰ ਮਿਲਣੀ ਚਾਹੀਦੀ ਹੈ, ਸਰਕਾਰ ਦਾ ਫਰਜ਼ ਬਣਦਾ। ਤੀਜੀ ਪੀੜ੍ਹੀ ਸਾਡੀ ਚੱਲ ਪਈ ਹੈ, ਉਹ ਉਹਨਾਂ ਚ ਬੇਰੁਜ਼ਗਾਰ ਨੇ, ਇੱਕ ਪਰਸੈਂਟ ਕੋਟਾ, ਉਹਦੇ ਚ ਵੀਹ ਪੱਚੀ ਕੈਟਾਗਰੀਆਂ ਹੋਰ ਵਾੜ ਰੱਖੀਆਂ ਨੇਗੀਆਂ। ਸਾਡਾ ਮਕਸਦ ਹੈ ਜਿਨ੍ਹਾਂ ਨੇ ਦੇਸ਼ ਆਜ਼ਾਦ ਕਰਾਇਆ ਸੰਤਾਲੀ ਤੋਂ ਪਹਿਲਾਂ, ਉਹ ਕੈਟਾਗਰੀਆਂ ਫਰੀਡਮ ਫਾਈਟਰ ਮੰਨੀਆਂ ਜਾਂਦੀਆਂ ਨੇ, ਲੇਕਿਨ ਇਹਨਾਂ ਨੇ ਬਾਅਦ ਦੀਆਂ ਕੈਟਾਗਰੀਆਂ ਵੀ ਕੋਈ ਆਪਣੇ ਸਿੱਖੀ ਦੇ ਸੰਘਰਸ਼ 'ਚ ਲੜ ਪਿਆ ਜਾਂ ਉਸ ਤੋਂ ਬਾਅਦ ਕੋਈ ਐਮਰਜੈਂਸੀ 'ਚ ਆ ਗਿਆ, ਉਹ ਸਾਰੇ ਵਿੱਚ ਵਾੜ ਰੱਖੇ ਨੇਗੇ। ਸਾਡਾ ਕੋਟਾ ਤਾਂ ਖਤਮ ਕਰ ਰੱਖਿਆ ਇਹਨਾਂ ਨੇ। ਸਾਡਾ ਕੋਟਾ ਨਹੀਂ ਚਾਹੀਦਾ ਸਾਨੂੰ, ਹਰ ਹੀਲ ਤੇ ਹਰ ਬੱਚੇ ਨੂੰ, ਫਰੀਡਮ ਫਾਈਟਰ ਪਰਿਵਾਰ ਦੇ ਬੱਚੇ ਨੂੰ, ਜਿਨ੍ਹਾਂ ਨੇ ਦੋ ਪਰਸੈਂਟ ਨੇ ਕੁਰਬਾਨੀਆਂ ਕੀਤੀਆਂ, ਉਹਨਾਂ ਨੂੰ ਰੁਜ਼ਗਾਰ ਚਾਹੀਦਾ ਹੈਗਾ, ਦੋ ਵਕਤ ਦੀ ਰੋਟੀ ਚਾਹੀਦੀ ਹੈ, ਸਿਰ ਤੇ ਛੱਤ ਚਾਹੀਦੀ ਹੈ। ਤਾਮਿਲਨਾਡੂ ਛੋਟਾ ਸਟੇਟ ਹੈ, ਉਹਨਾਂ ਉਹ ਕੀ ਉਹਨਾਂ ਦੀ ਕੁਰਬਾਨੀ ਕਿੰਨੀ, ਕੁਝ ਵੀ ਉਹ ਪੈਨਸ਼ਨ ਦੇ ਰਹੀ ਹੈ ਦੂਜੀ ਪੀੜ੍ਹੀ ਨੂੰ, ਕਿਉਂਕਿ ਮੇਰੇ ਪਿਤਾ ਜੀ ਨੇ ਕੁਰਬਾਨੀ ਕਰਤੀ, ਸਾਡੇ ਬਜ਼ੁਰਗਾਂ ਦੀ ਕਈ ਸਾਡੇ ਜ਼ਮੀਨਾਂ ਕੁਰਕ ਹੋ ਗਈਆਂ, ਅੰਗਰੇਜ਼ਾਂ ਨੇ ਕੁਰਕ ਕਰ ਲਈਆਂ, ਪਰ ਇਹਨਾਂ ਨੇ ਤਾਂ ਕੁਝ ਨਹੀਂ ਕੀਤਾ। ਆਜ਼ਾਦ ਹੋਣ ਤੋਂ ਬਾਅਦ ਕੀ ਦਿੱਤਾ ਸਾਨੂੰ? ਅੱਜ ਚੁਰਾਸੀ ਦੇ ਦੰਗਿਆਂ ਨੂੰ ਲੱਖਾਂ ਰੁਪਇਆ ਦਿੱਤਾ ਇਹਨਾਂ ਨੇ, ਪੈਟਰੋਲ ਪੰਪ ਦੇ ਦਿੱਤੇ ਇਹਨਾਂ ਨੇ, ਉਹਨਾਂ ਨੂੰ ਮਕਾਨ ਦੇ ਦਿੱਤੇ, ਉਹਨਾਂ ਦੀਆਂ ਕਲੋਨੀਆਂ ਬਣਾਤੀਆਂ। ਫਰੀਡਮ ਫਾਈਟਰ ਕਲੋਨੀ ਕਿੱਥੇ ਬਣਾਈ ਇਹਨਾਂ ਨੇ? ਇਹਨਾਂ ਦਾ ਫਰਜ਼ ਨਹੀਂ ਬਣਦਾ ਸੀ ਵੀ ਘੱਟੋ ਘੱਟ ਫਰੀਡਮ ਫਾਈਟਰ ਕਲੋਨੀਆਂ ਬਣਾ ਕੇ ਜਿਨ੍ਹਾਂ ਦੀ ਛੱਤ ਨੂੰ ਛੱਤ ਦੇ ਦੇਣ, ਜਿਹੜੇ ਬੱਚੇ ਰੁਜ਼ਗਾਰ ਕਰ ਸਕਦੇ ਨੇ। ਮੈਂ ਕਹਿੰਦਾ ਸਾਡਾ ਅਨਪੜ੍ਹ ਬੱਚਾ ਹੈ, ਪੀਅਨ ਦੀ ਨੌਕਰੀ ਤਾਂ ਕਰ ਸਕਦਾ ਨਾ, ਉਹ ਤਾਂ ਕਰ ਸਕਦਾ, ਜਿੱਥੇ ਜਿੰਨੇ ਕੁਆਲੀਫਾਈਡ ਹੈਗਾ ਜਾਇਜ਼ ਉਹੀ ਹਿਸਾਬ ਨਾਲ ਨੌਕਰੀ ਦੇ ਦੇਣ। ਹੁਣ ਆਪ ਭਗਵੰਤ ਮਾਨ ਜੀ ਅਸੀਂ ਇੰਨੀਆਂ ਨੌਕਰੀਆਂ ਦਿੱਤੀਆਂ, ਕਿੰਨੀਆਂ ਦਿੱਤੀਆਂ ਸਾਡੇ ਫਰੀਡਮ ਫਾਈਟਰ ਪਰਿਵਾਰਾਂ ਨੂੰ? ਕਿਉਂਕਿ ਜੇ ਦਸ ਪੜ੍ਹਿਆ ਉਹਨੂੰ ਉਹੀ ਨੌਕਰੀ ਦੇ ਦੇਣ। ਅਸੀਂ ਨਹੀਂ ਕਹਿੰਦੇ ਗ੍ਰੈਜੂਏਸ਼ਨ ਗ੍ਰੈਜੂਏਸ਼ਨ ਦੇ ਬਰੋਬਰ ਨੌਕਰੀ ਦੇਣ, ਘੱਟੋ ਘੱਟ ਦੋ ਵਕਤ ਦੀ ਰੋਟੀ ਤਾਂ ਖਾ ਸਕੇ। ਜਿਹੜੇ ਬੱਚੇ ਬੇਰੁਜ਼ਗਾਰ ਨੇ ਉਹਨਾਂ ਨੂੰ ਕਮ ਸੇ ਕਮ ਪੰਜ ਤੋਂ ਦਸ ਹਜ਼ਾਰ ਰੁਪਏ ਮਹਿੰਗਾਈ ਭੱਤਾ, ਬੇਰੁਜ਼ਗਾਰੀ ਭੱਤਾ ਦੇਣ। ਜਿਹੜੇ ਬਜ਼ੁਰਗ ਹੋ ਗਏ ਸੱਠ ਸਾਲ ਤੋਂ ਉੱਤੇ, ਉਮਰ ਟੱਪ ਗਈ, ਉਹਨਾਂ ਨੂੰ ਦਸ ਹਜ਼ਾਰ ਰੁਪਏ ਮਹੀਨਾ ਪੈਨਸ਼ਨ ਦੇ ਦੇਣ, ਉਹਨਾਂ ਨੂੰ ਮਕਾਨ ਬਣਾ ਕੇ ਦਿੱਤੇ ਨੇ। ਸੈਂਟਰ ਸਰਕਾਰ ਕਹਿੰਦੀ ਅਸੀਂ ਲੱਖਾਂ ਰੁਪਏ ਮਕਾਨ ਬਣਾ ਕੇ ਦਿੱਤੇ, ਪੰਜਾਬ ਸਰਕਾਰ ਕਹਿੰਦੀ ਅਸੀਂ ਦਿੱਤੇ। ਇਹ ਪੈਨਸ਼ਨ ਕਿਹਨੂੰ ਦਿੰਦੇ ਨੇ? ਸਭ ਤੋਂ ਸਭ ਤੋਂ ਬਾਹਰ ਹੈਗਾ। ਇੱਕ ਲੇਡੀ ਜੀ ਨੂੰ ਉਹਨਾਂ ਨੇ ਐਲਾਨ ਕੀਤਾ ਗਿਆਰਾਂ ਸੌ ਰੁਪਏ ਪੈਨਸ਼ਨ ਦੇ ਸਕਦੇ ਆ, ਕੀ ਫਰੀਡਮ ਫਾਈਟਰ ਦੇ ਪਰਿਵਾਰਾਂ ਨੂੰ ਨਹੀਂ ਦੇ ਸਕਦੇ ਸੀ?
ਇਹ ਸਾਨੂੰ ਮੰਗਤੇ ਬਣਾ ਰੱਖਿਆ ਹੈਗਾ। ਸਾਡਾ ਸਿਰਫ ਨਾਂ ਵਿਕਦਾ, ਨਾ ਸਾਨੂੰ ਕਿਸੇ ਨੇ ਅੱਜ ਤੱਕ ਕੁਝ ਦਿੱਤਾ, ਨਾ ਅਸੀਂ ਮੰਗਦੇ ਵੀ ਨਹੀਂ ਕੁਝ। ਅਸੀਂ ਕਹਿੰਦੇ ਸਾਡਾ ਜੇ ਨਾਂ ਲੈਂਦੇ ਹੋ, ਸਾਡਾ ਨਾਂ ਵੇਚਦੇ ਹੋ, ਸਟੇਜਾਂ ਤੇ ਆ ਕੇ ਤੁਸੀਂ ਸਿਫਤਾਂ ਕਰਦੇ ਸਾਡੀਆਂ, ਘੱਟੋ ਘੱਟ ਦੋ ਵਕਤ ਦੀ ਰੋਟੀ, ਸਿਰ ਤੇ ਛੱਤ ਤੇ ਤਨ ਤੇ ਕੱਪੜੇ ਤਾਂ ਫਰੀਡਮ ਫਾਈਟਰਾਂ ਦੇ ਪਵਾ ਦਿਓ। ਇਦੋਂ ਬਾਅਦ ਅਸੀਂ ਕੁਝ ਨਹੀਂ ਮੰਗਦੇ। ਮੈਂ ਆਪਣੇ ਪਰਿਵਾਰ 'ਚ ਰੋਟੀ ਖਾ ਸਕਦਾ, ਮਿਹਨਤ ਕਰ ਰਿਹਾ, ਮਿਲਦੀ ਹੈ, ਪਰ ਇਹ ਜਿਹੇ ਪਰਿਵਾਰ ਨੇ ਜਿਹਦੇ ਸਿਰ ਤੇ ਛੱਤ ਨਹੀਂ, ਉਹਨਾਂ ਦਾ ਫਰਜ਼ ਬਣਦਾ ਨਾ। ਕਿੰਨੇ ਫਰੀਡਮ ਫਾਈਟਰ ਪਰਿਵਾਰਾਂ ਨੂੰ ਪੁੱਛਿਆ? ਹਸਪਤਾਲ ਜਾਂਦੇ ਆ, ਬਜ਼ੁਰਗ ਪਚਾਨਵੇਂ ਸਾਲ ਦਾ, ਉਹ ਤਾਂ ਲਾਈਨ 'ਚ ਖੜ ਕੇ ਦਵਾਈ ਲੈਂਦਾ ਹੈਗਾ, ਉਹ ਕੋਈ ਪੁੱਛਦਾ ਤੱਕ ਨਹੀਂ। ਸਵੇਰੇ ਲਾਈਨ ਖੜਦਾ, ਹੱਥ ਤੱਕ ਉਹਦੀ ਵਾਰੀ ਨਹੀਂ ਆਉਂਦੀ। ਇੱਕ ਐਮਐਲਏ ਬਾਹਰ ਜਾ ਕੇ ਫੌਰਨ ਦਾ ਇਲਾਜ ਕਰਾ ਸਕਦਾ, ਜਿਨ੍ਹਾਂ ਨੂੰ ਅਸੀਂ ਵੋਟਾਂ ਪਾ ਕੇ ਜਿਤਾਇਆ। ਕਿਸੇ ਪਾਰਟੀ ਨੇ ਐਜ ਏ ਫਰੀਡਮ ਫਾਈਟਰਸ ਕਿਸੇ ਨੇ ਟਿਕਟਾਂ ਨਹੀਂ ਐਲਾਨ ਕੀਤੀਆਂ ਵੀ ਦੇਸ਼ ਭਗਤ ਪਰਿਵਾਰ ਨੇ ਭਾਈ ਤੁਹਾਡੀ ਜਥੇਬੰਦੀ ਦੋ ਟਿਕਟਾਂ ਲਓ, ਐਮਐਲਏ ਉੱਥੇ ਜੀ ਆਪਦੀ ਗੱਲ ਰੱਖੋਗੇ। ਕੋਈ ਚੇਅਰਮੈਨ ਦੀਆਂ ਨਹੀਂ ਵੰਡੀਆਂ, ਚੇਅਰਮੈਨ ਤਾਂ ਕਿਸੇ ਇਲੈਕਸ਼ਨ 'ਚ ਨਹੀਂ ਆਉਂਦੀ ਨਾ, ਉਹ ਤਾਂ ਦੇ ਦੇਣ ਵੀ ਲੈ ਫਰੀਡਮ ਫਾਈਟਰ ਪਰਿਵਾਰ ਨੂੰ ਦੋ ਚੇਅਰਮੈਨ ਦੇ ਦਿੱਤੀ, ਆਪਦੀ ਗੱਲ ਕਰ ਸਕੇ। ਇੱਕ ਸਾਡਾ ਮੰਗ ਸੀ ਫਰੀਡਮ ਫਾਈਟਰ ਬੋਰਡ ਬਣਾਇਆ ਜਾਵੇ, ਉਹਦਾ ਚੇਅਰਮੈਨ ਲਾਇਆ ਜਾਵੇ, ਹਰ ਜ਼ਿਲ੍ਹੇ 'ਚ ਇੱਕ ਮੈਂਬਰ ਦਿੱਤਾ ਜਾਵੇ, ਤਾਂ ਕਿ ਅਸੀਂ ਬੈਠ ਕੇ ਸਰਕਾਰ ਨਾਲ ਬੈਠ ਕੇ ਗੱਲ ਕਰ ਸਕੀਏ। ਮਗਰਲੀ ਸਰਕਾਰ ਨੇ ਐਲਾਨ ਕੀਤਾ ਸੀ ਹਾਂ ਕਰਾਂਗੇ, ਪਰ ਆ ਚਾਰ ਸਾਲ ਹੋ ਗਏ ਸਾਡੀ ਦੇਸ਼ ਭਗਤਾਂ ਦੀ ਸਰਕਾਰ ਨੇ ਕੋਈ ਵੀ ਨਹੀਂ ਕੀਤਾ ਹੈਗਾ। ਇੱਕ ਮੀਟਿੰਗ ਤੱਕ ਨਹੀਂ ਦਿੱਤੀ ਸਾਨੂੰ, ਇਹ ਰੋਸ ਹੈਗਾ, ਇੱਕ ਮੀਟਿੰਗ ਤੱਕ ਦੇਣਾ। ਉਹ ਭਗਵੰਤ ਮਾਨ ਜੀ ਜਿਹੜੇ ਐਮਪੀ ਬਣਨ ਵੇਲੇ ਮੈਨੂੰ ਫੋਨ ਕਰਦੇ ਹੁੰਦੇ ਸੀਗੇ, ਸੱਤ ਵਜੇ ਫੋਨ ਆ ਜਾਂਦਾ ਸੀ, ਅੱਜ ਉਹ ਤੋਂ ਬਾਅਦ ਕਿਤੇ ਫੋਨ ਹੀ ਨਹੀਂ ਆਇਆ। ਸਰ ਮਤਲਬ ਪ੍ਰਸਤੀ ਹੋ ਗਈ ਨਾ। ਸਾਨੂੰ ਬਹੁਤ ਆਸਾਂ ਸੀ ਇਸ ਸਰਕਾਰ ਤੇ। ਅਸੀਂ ਹੁਣ ਵੀ ਕਹਿੰਦੇ ਆ ਭਗਵੰਤ ਮਾਨ ਜੀ ਉਨੀ ਅੱਖੀ ਰਹਿ ਕੇ ਦੇਸ਼ ਭਗਤ ਪਰਿਵਾਰਾਂ ਦੀ ਗੱਲ ਸੁਣੋ। ਜਿਹੜੇ ਭਗਤ ਜੀ ਨੇ ਸਾਡੇ ਫਰੀਡਮ ਫਾਈਟਰ ਮੰਤਰੀ, ਉਹਨਾਂ ਨੂੰ ਵੀ ਕਹਿੰਦੇ ਆ ਬੈਠ ਕੇ ਸਾਡੀ ਗੱਲ ਸੁਣੋ, ਕੱਲੋ ਘੱਟੋ ਘੱਟ ਤੇ ਲਾਗੂ ਤਾਂ ਕਰੋ ਕੁਝ। ਮੀਟਿੰਗ ਕਰ ਲਈ, ਉਹਦੇ ਬਾਅਦ ਕੁਝ ਨਹੀਂ। ਚੇਅਰਮੈਨ ਚੀਮਾ ਸਾਹਿਬ ਮੀਟਿੰਗ ਕਰ ਲੈਂਦੇ ਨੇ ਹਰ ਵਾਰੀ, ਦੋ ਤਿੰਨ ਮੀਟਿੰਗਾਂ ਕੀਤੀਆਂ ਪਰ ਸਿਰੇ ਕੋਈ ਨਹੀਂ ਲੱਗੀ। ਫਰੀਡਮ ਫਾਈਟਰ ਯਾਦਗਾਰ ਹਾਲ ਬਣਿਆ ਹੋਇਆ ਸਾਡੇ। ਮਗਰਲੀ ਸਰਕਾਰ ਨੇ ਸਾਢੇ ਚਾਰ ਲੱਖ ਰੁਪਏ ਦਿੱਤਾ ਸੀਗਾ, ਆਉਂਦੀ ਸਰਕਾਰ ਨੇ, ਦੇਸ਼ ਭਗਤੀ ਸਰਕਾਰ ਨੇ ਵਾਪਸ ਲੈ ਲਿਆ, ਅੱਜ ਤੱਕ ਵਾਪਸ ਨਹੀਂ ਮਿਲਿਆ। ਅਸੀਂ ਕਹਿੰਦੇ ਹਾਂ ਘੱਟੋ ਘੱਟ ਜੇ ਤੁਸੀਂ ਉਹਨਾਂ ਦੀ ਨਿਸ਼ਾਨੀ ਤਾਂ ਬਣਾਓ ਨਾ ਕਿਤੇ। ਅੱਜ ਪਤਾ ਲੱਗਿਆ ਮਗਰ ਅਮਰ ਅਰੋੜਾ ਜੀ ਕਹਿ ਰਹੇ ਸੀਗੇ ਈਸਾਈਆਂ ਦੇ ਉੱਥੇ ਚੌਕ ਬਣਾ ਰਹੇ ਆ, ਦੇਸ਼ ਭਗਤਾਂ ਦਾ ਤਾਂ ਮੈਂ ਦੇਖਿਆ ਨਹੀਂ ਕਿਤੇ ਚੌਕ ਬਣਾਉਂਦੇ ਇਹਨਾਂ ਦੇ। ਸੁਭਾਸ਼ ਚੰਦਰ ਬੋਸ ਨੂੰ ਪੁੱਛਿਆ ਨਹੀਂ ਜਿਹਨੇ ਅਸਲ ਦੇਸ਼ ਦੀ ਆਜ਼ਾਦੀ ਦਵਾ ਕੇ ਦਿੱਤੀ ਹੈ, ਕਿਤੇ ਨਹੀਂ ਪੁੱਛਿਆ ਉਹਨਾਂ ਨੇ। ਉਹਨਾਂ ਦਾ ਦਿਹਾੜਾ ਨਹੀਂ ਮਨਾਉਂਦੀ ਸਰਕਾਰ, ਮੈਂ ਤਾਂ ਹੈਰਾਨ ਦੀ ਗੱਲ ਹੈ, ਅੱਜ ਤੱਕ ਉਹਨਾਂ ਨੇ ਦਿਹਾੜਾ ਨਹੀਂ ਮਨਾਉਂਦੀ। ਸਤਾਈ ਅਠਾਈ ਸਾਲ ਹੋ ਗਏ ਸਾਡੀ ਜਥੇਬੰਦੀ ਪੰਜਾਬ ਪੱਧਰ ਤੇ ਮਨਾਉਂਦੀ ਹੈ, ਪਰ ਸਰਕਾਰ ਨੇ ਕਿਤੇ ਉਹਦੇ ਉਹਦਾ ਦਿਹਾੜਾ ਨਹੀਂ ਮਨਾਇਆ। ਤੇ ਇਹਨਾਂ ਦੇ ਮੰਤਰੀ ਉਸ ਫੰਕਸ਼ਨ 'ਚ ਸਾਡੇ ਬਣਾ ਚੱਲਦੇ ਫੰਕਸ਼ਨ 'ਚ ਆ ਕੇ ਰਾਜੀ ਨਹੀਂ ਫਰੀਡਮ ਫਾਈਟਰ ਮੰਤਰੀ, ਉਹ ਤੋਂ ਬਾਅਦ ਕੀ ਹੋ ਸਕਦਾ ਹੈ? ਇਸ ਕਾਰਨ ਸਾਨੂੰ ਮਜਬੂਰਨ ਇਹ ਸਾਨੂੰ ਸੰਘਰਸ਼ ਛੇੜਨਾ ਪਿਆ ਤੇ ਲੋਕਾਂ ਨੂੰ ਦੱਸਣ ਵਾਸਤੇ ਛੇੜਨਾ ਪਿਆ ਵੀ ਸਾਡੇ ਨਾਂ ਤੇ ਸਿਆਸਤਾਂ ਹੁੰਦੀਆਂ ਨੇ, ਸਾਨੂੰ ਦਿੰਦੇ ਕੁਝ ਨਹੀਂ ਹੈਗੇ।
ਦੋਸਤੋ, ਇਹ ਸੀਗੇ Harinder Pal Singh Khalsa, ਜੋ ਫਰੀਡਮ ਫਾਈਟਰ ਜਥੇਬੰਦੀ ਦੇ ਸਰਪ੍ਰਸਤ ਸੀ ਪੰਜਾਬ ਦੇ। ਸੋ ਇਹਨਾਂ ਦਾ ਤੁਸੀਂ ਦਰਦ ਸੁਣਿਆ। ਸੋ ਇਹਨਾਂ ਦੀ ਗੱਲ ਤੋਂ ਤਾਂ ਸਿਰਫ ਇਹੀ ਲੱਗਦਾ ਕਿ ਜਿਹੜੀਆਂ ਸਰਕਾਰੀ ਅਹ, ਰਾਜਨੀਤਿਕ ਲੋਕ ਨੇ, ਇਹ ਲੋਕ ਸਿਰਫ ਫਰੀਡਮ ਫਾਈਟਰਾਂ ਦੀਆਂ ਸਹੁੰਆਂ ਖਾਣ ਤੱਕ ਤੇ ਸਟੇਜਾਂ ਤੋਂ ਇਹਨਾਂ ਦੇ ਨਾਂ ਲੈਣ ਤੱਕ ਹੀ ਸੀਮਤ ਨੇ। ਇਹ ਇਹਨਾਂ ਦੇ ਪਰਿਵਾਰਾਂ ਨੂੰ ਕੁਝ ਨਹੀਂ ਦਿਵਾਲ। ਸੋ ਮਿਲਦੇ ਹਾਂ ਅਗਲੇ ਪ੍ਰੋਗਰਾਮ 'ਚ ਕਿਸੇ ਹੋਰ ਸ਼ਖਸੀਅਤ ਨਾਲ। ਧੰਨਵਾਦ ਖਾਲਸਾ ਜੀ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।